ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਉਹ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਸਹਿਰ ਸਰਹਿੰਦ ਦੀਆਂ ਬਹੁਤ ਸਾਰੀਆਂ ਵਧੀਆ ਵਧੀਆ ਲੋਕੇਸ਼ਨਾਂ ਤੇ ਲੈ ਕੇ ਚੱਲਦਾ ਹਾਂ, ਸੋ ਇਸੇ ਤਰੀਕੇ ਦੇ ਨਾਲ ਇੱਕ ਮੇਨ ਬਾਜ਼ਾਰ ਸਹਿਰ ਸਰਹਿੰਦ ਦੀ ਇੱਕ ਪਾਰਕ ਆ, ਬਹੁਤ ਖੂਬਸੂਰਤ ਪਾਰਕ ਆ ਦੋਸਤੋ। ਇੱਥੇ ਬਹੁਤ ਬੱਚੇ ਦੇਖੋ ਕਿੰਨਾ ਇੰਜੋਏ ਕਰ ਰਹੇ ਨੇ ਔਰ ਸਾਡੇ ਬਜ਼ੁਰਗ ਸਾਹਿਬਾਨ ਵੀ ਇੱਥੇ ਸੈਰ ਕਰ ਰਹੇ ਆ। ਆਜੋ ਤਾਂ ਤੁਹਾਨੂੰ ਦਿਖਾਉਂਦੇ ਆ ਥੋੜ੍ਹਾ ਜਿਹਾ, ਚੱਲਦੇ ਆ ਜੀ ਅੱਗੇ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਬੱਚੇ ਪੂਰਾ ਇੰਜੋਏ ਕਰ ਰਹੇ ਨੇ ਅੱਜ ਔਰ ਦੇਖੋ ਖੇਡ ਰਹੇ ਨੇ ਇੱਥੇ। ਔਰ ਮੈਂ ਤੁਹਾਨੂੰ ਦਿਖਾ ਦਿੰਦਾ ਸਾਰੀ ਪਾਰਕ ਸਹਿਰ ਸਰਹਿੰਦ ਦੇ ਮੇਨ ਬਾਜ਼ਾਰ ਦੇ ਵਿੱਚ ਆ। ਔਰ ਜੇ ਗੱਲ ਕੀਤੀ ਜਾਵੇ ਦੋਸਤੋ, ਇਹ ਜਿਹੜੀ ਪਾਰਕ ਦੇ ਸਾਹਮਣੇ ਨਾ ਪਹਿਲਾਂ ਇੱਕ ਸਿਨੇਮਾ ਘਰ ਹੁੰਦਾ ਸੀਗਾ। ਜਿਹੜੇ ਭਰਾ ਬਾਹਰਲੀ ਕੰਟਰੀਆਂ ਦੇ ਵਿੱਚ ਚਲੇ ਗਏ ਨੇ, ਜਿਹੜੇ ਬੰਕ ਮਾਰ ਕੇ ਖਾਸ ਕਰਕੇ ਉਹ ਸਿਨੇਮਾ ਘਰ ਦੇ ਵਿੱਚ ਆਉਂਦੇ ਸੀਗੇ ਫਿਲਮ ਦੇਖਣ। ਮੈਨੂੰ ਲੱਗਦਾ ਵੀ ਉਸ ਸਮੇਂ ਟਿਕਟ ਵੀ 5 ਕੁ ਰੁਪਏ ਦੀ ਹੋਣੀ ਆ ਜਾਂ 10 ਰੁਪਏ ਦੀ ਹੋਣੀ ਆ। ਹੁਣ ਤਾਂ ਟਿਕਟਾਂ ਵੀ 100, 150, 200 ਰੁਪਏ ਦੀਆਂ ਹੋ ਗਈਆਂ ਸਿਨੇਮਾ ਘਰਾਂ ਦੀਆਂ। ਤਾਂ ਉਹ ਵੀ ਜ਼ਰੂਰ ਦੱਸਿਓ। ਔਰ ਇਸ ਪਾਰਕ ਦੇ ਸਾਹਮਣੇ ਕਿਹੜਾ ਸਿਨੇਮਾ ਘਰ ਹੁੰਦਾ ਸੀਗਾ, ਕੀ ਉਸ ਦਾ ਨਾਂ ਹੁੰਦਾ ਸੀਗਾ ਔਰ ਕਿਹੜੇ ਕਿਹੜੇ ਭੈਣ ਭਰਾ ਨੇ ਉੱਥੇ ਫਿਲਮ ਦੇਖੀ ਆ। ਔਰ ਟੈਂਕੀ ਤੁਹਾਨੂੰ ਮੈਂ ਦਿਖਾ ਦਿੰਦਾ ਫੇਰ, ਟੈਂਕੀ ਬਿਲਕੁਲ ਜਿਹੜੀ ਪਾਣੀ ਵਾਲੀ ਹੈ ਨਜ਼ਦੀਕ ਆ। ਆਹ ਦੇਖੋ ਦੋਸਤੋ, ਔਰ ਬੜਾ ਵਧੀਆ ਇੱਥੇ ਇੰਜੋਏ ਕਰ ਰਹੇ ਨੇ ਬੱਚੇ। ਸੋ ਅੱਗੇ ਚੱਲਦੇ ਹਾਂ। ਆਹ ਦੇਖੋ ਦੋਸਤੋ, ਔਰ ਕਿੰਨਾ ਵਧੀਆ ਛੋਟੇ ਛੋਟੇ ਬੱਚੇ ਇੰਜੋਏ ਕਰ ਰਹੇ ਨੇ। ਹਾਂਜੀ ਦੋਸਤੋ, ਤੁਹਾਨੂੰ ਦਿਖਾਇਆ ਕਿ ਬੱਚੇ ਬਹੁਤ ਜ਼ਿਆਦਾ ਇੱਥੇ ਇੰਜੋਏ ਕਰਦੇ ਨੇ, ਖੇਡਦੇ ਨੇ ਔਰ ਸਾਡੇ ਬਜ਼ੁਰਗ ਵੀ ਇਸ ਪਾਰਕ ਦੇ ਵਿੱਚ ਸੈਰ ਕਰ ਰਹੇ ਆ। ਸੋ ਜਦੋਂ ਵੀ ਤੁਹਾਡੇ ਕੋਲ ਵੀ ਸਮਾਂ ਹੋਵੇ ਨਾ, ਔਰ ਤੁਹਾਨੂੰ ਵੀ ਇੱਥੇ ਆਉਣਾ ਚਾਹੀਦਾ, ਕਿਉਂਕਿ ਸ਼ਾਮ ਨੂੰ ਜਦੋਂ ਵੀ ਬੰਦਾ ਫ੍ਰੀ ਹੋਵੇ, ਖਾਸ ਕਰਕੇ ਯਾਰ ਹਰਿਆਲੀ, ਕੁਦਰਤ, ਇੱਥੇ ਤੁਹਾਨੂੰ ਕੁਦਰਤ ਦਾ ਨਜ਼ਾਰਾ ਮਹਿਸੂਸ ਹੋਊਗਾ, ਕੁਦਰਤ ਮਹਿਸੂਸ ਹੋਊਗੀ, ਕਿਉਂਕਿ ਯਾਰ ਦਰਖਤ ਦੇਖੋ ਕਿੰਨੇ ਵਧੀਆ ਲੱਗੇ ਹੋਏ ਆ। ਔਰ ਸਭ ਨਾਲੋਂ ਵੱਡੀ ਗੱਲ ਹੈ ਹਰਿਆਲੀ, ਗ੍ਰੀਨ ਘਾਹ ਹੈ, ਹਰਾ ਘਾਹ ਲੱਗਿਆ ਹੋਇਆ, ਪੇੜ ਪੌਦੇ ਲੱਗੇ ਹੋਏ ਨੇ ਔਰ ਬਹੁਤ ਹੀ ਵਧੀਆ ਵਿਊ ਔਰ ਵਾਤਾਵਰਨ ਦੇਖਣ ਨੂੰ ਮਿਲ ਰਿਹਾ ਇੱਥੇ ਔਰ ਬੜਾ ਹੀ ਆਨੰਦ ਆ ਰਿਹਾ। ਵੈਸੇ ਮੈਂ ਸਹਿਰ ਸਰਹਿੰਦ ਦੇ ਵਿੱਚ ਰਹਿੰਦਾ ਹੋਇਆ ਫਸਟ ਟਾਈਮ ਇਸ ਪਾਰਕ ਦੇ ਵਿੱਚ ਵਿਜ਼ਿਟ ਕੀਤਾ, ਲੇਕਿਨ ਬਹੁਤ ਆਨੰਦ ਆਇਆ ਦੋਸਤੋ। ਕਿੰਨਾ ਖੁਸ਼ੀ ਦਾ ਮਾਹੌਲ ਆ ਇੱਥੇ, ਰੌਣਕ ਭਰਿਆ ਪੂਰਾ ਮਾਹੌਲ ਬਣਿਆ ਹੋਇਆ, ਬੱਚੇ ਖੇਡ ਰਹੇ ਨੇ, ਬਜ਼ੁਰਗ ਸਾਹਿਬਾਨ ਆਪਣਾ ਸੈਰ ਕਰ ਰਹੇ ਆ। ਬਹੁਤ ਵਧੀਆ ਲੱਗਿਆ ਯਾਰ, ਨਜ਼ਾਰਾ ਆਇਆ ਮੇਰੇ ਹਿਸਾਬ ਨਾਲ। ਐਦਾਂ ਫੀਲ ਹੋਇਆ ਅੱਜ ਮੈਨੂੰ ਵੀ ਜਿਸ ਤਰ੍ਹਾਂ ਕਿ ਆਪਾਂ ਇਹ ਚੀਜ਼ਾਂ ਆਪਾਂ ਮੋਹਾਲੀ ਜਾਂ ਚੰਡੀਗੜ੍ਹ ਦੇ ਵਿੱਚ ਮਹਿਸੂਸ ਕਰਦੇ ਸੀਗੇ ਔਰ ਹੁਣ ਮਹਿਸੂਸ ਹੋ ਰਹੀਆਂ ਇੱਥੇ ਸਹਿਰ ਸਰਹਿੰਦ ਦੇ ਵਿੱਚ। ਬਸ ਮੈਂ ਉਹੀ ਗੱਲ ਕਹਿਣਾ ਚਾਹੁੰਦਾ ਕਿ ਸਹਿਰ ਸਰਹਿੰਦ ਜਿਹੜਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਉਹ ਜ਼ਿਲ੍ਹਾ ਨਹੀਂ ਰਿਹਾ, ਬਹੁਤ ਜ਼ਿਆਦਾ ਡਿਵੈਲਪ ਹੋ ਚੁੱਕਿਆ, ਬਦਲ ਚੁੱਕਿਆ। ਸੋ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਆਪਣੇ ਕਮੈਂਟ ਜ਼ਰੂਰ ਕਰਿਓ। ਜਿਹੜੇ ਭੈਣ ਭਰਾ ਇਸ ਪਾਰਕ ਦੇ ਵਿੱਚ ਆਉਂਦੇ ਆ, ਘੁੰਮਣ ਦੇ ਲਈ ਆਉਂਦੇ ਆ ਜਾਂ ਬੱਚੇ ਜਿਨ੍ਹਾਂ ਦੇ ਖੇਡਣ ਲਈ ਆਉਂਦੇ ਆ ਇਸ ਪਾਰਕ ਦੇ ਵਿੱਚ, ਤਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਹੁੰਦਾ ਸਹਿਰ ਸਰਹਿੰਦ ਵਾਲਿਆਂ ਨੂੰ, ਮੇਰੇ ਨਾਲ ਵੱਧ ਤੋਂ ਵੱਧ ਜੁੜੋ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਨੂੰ ਦਿਖਾਇਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਆਪਣੇ ਭਰਾ ਅਮਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।